ਹਾਂ ਹੈ ਕਿ ਨਾ ਆ?
ਕਾਹਦੇ ਲਈ?
ਪਿਆਰ ਕਰਨਾ ਆਪਾਂ।
ਨਾ, ਜਮਾਂ ਵੀ ਨਹੀਂ।
ਯਾਰ, ਤੂੰ ਬਿਜਲੀ 'ਚ ਨੌਕਰੀ ਕਾਹਦੀ ਲੱਗੀ? ਤੂੰ ਤਾਂ ਲੈਣ ਦੇ ਦਿਨ ਦੀ ਕੱਟ ਹੀ ਗਈ। ਐ ਨਹੀਂ ਕਰੀਦਾ, ਸਿਆਣੇ ਬਣੀਦਾ ਹੁੰਦਾ, ਕਰਦੇ ਹਾਂ।
ਪੰਜਾਹ ਤਾਂ ਮੱਝਾਂ ਤੁਹਾਡੇ, ਧਾਰਾਂ ਕੱਢਣ ਤੋਂ ਪਹਿਲਾਂ ਪਾਈਆ ਭੁੱਕੀ ਖਾਣੀ ਪਿਆ ਕਰੂਗੀ ਮੈਨੂੰ। ਇਹੋ ਜਿਹੀ ਆਸ਼ਕੀ ਤੋਂ ਨਾ ਮੈਂ ਐਂ ਚੰਗੀ ਆ।
ਉਹ ਨਹੀਂ, ਇੱਥੇ ਸਰਦਾਰੀ ਆਪਣੀ, ਮੈਂ ਰਾਜਾ ਤੂੰ ਰਾਣੀ ਤੇ ਫੁੱਲ ਸ਼ਾਨ।
ਮੱਝਾਂ ਤੋਂ ਬਾਅਦ ਤੇਰੇ ਤੋਂ ਮੁਸ਼ਕ ਆਉਂਦੀ ਆ। ਆਇਆ ਵੱਡੀ ਸ਼ਾਨ ਵਾਲਾ ਵੱਡਾ ਰਾਜਾ। ਓਹ, ਉਹ ਤੁਹਾਡਾ ਮਹਾਰਾਜਾ ਆਉਂਦਾ ਪਿਆ। ਹੂੰ।
ਉਹ ਬਾਪੂ, ਪੈਰਾਂ 'ਚ ਜੁੱਤੀ ਤੇ ਪਾ ਲੈਂਦਾ, ਮੰਡੀ ਚੱਲਿਆ, ਲੋਕੀ ਵੇਖਦੇ ਹੀ ਯਾਰ।
ਲੋਕਾਂ ਨੂੰ ਦਿਖਾਉਣ ਚ ਰਾਜਿਆਂ ਦੇ ਰਾਜ ਰੁੜ ਗਏ। ਐ ਐ ਉੜ ਜੂ ਦੋ ਸੌ ਕਿੱਲਾ। ਨਾਲੇ ਗੱਲ ਸੁਣ ਓਏ, ਲੋਕ ਕਿਉਂ ਦੇਖਣਗੇ? ਸਾਲੇ ਲੱਗਦੇ ਆ ਲੋਕ। ਕੁਛ ਨਹੀਂ ਰੱਖਿਆ ਦਿਖਾਵੇ ਦਿਖੂਵੇ ਚ। ਨਾਲੇ ਪੈਸਾ ਤਾਂ ਮੇਰੇ ਸਾਲੇ ਦਾ ਜਿਹੜਾ ਇੱਕ ਵਾਰੀ ਜੇਬ 'ਚ ਪੈ ਗਿਆ ਨਾ, ਮੁੜ ਕੇ ਨਿਕਲਣਾ ਨਹੀਂ ਚਾਹੀਦਾ ਜੇਬ 'ਚੋਂ, ਜਾਨ ਭਾਵੇਂ ਨਿਕਲ ਜੇ। ਹਾਂ।
ਨਹੀਂ ਰੀਸਾਂ ਸਰਦਾਰਾ ਤੇਰੀਆਂ। ਲੈ ਫੜ ਝੋਲਾ।
ਕਿੰਨੇ ਪੈਸੇ ਹੋ ਗਏ?
ਖਲ ਪੰਜ ਬੋਰੀ, ਚਾਹ ਦਾ ਪੀਪਾ, ਖੰਡ ਦੀ ਬੋਰੀ।
ਹਾਂ।
ਤੁਹਾਡੇ ਬਣ ਗਏ ਦਸ ਹਜ਼ਾਰ ਦੋ ਸੌ ਰੁਪਏ, ਆ ਫੜੋ।
ਓਏ, ਦਸ ਹਜ਼ਾਰ ਤਾਂ ਚੱਲ ਠੀਕ ਹੈ, ਹਰੇਕ ਵਾਰੀ ਇੰਨਾ ਸੌਦਾ ਜਾਂਦਾ ਹੈ, ਪਰ ਆਹ ਦੋ ਸੌ ਕਾਹਦਾ? ਮੈਨੂੰ ਪੂਰਾ ਹਿਸਾਬ ਦੇ ਇਹਦਾ।
ਓ ਛੋਟੂ।
ਹਾਂਜੀ।
ਜਾ ਜਰਾ ਉਹ ਟਿੱਕੀਆਂ ਲੈ ਕੇ ਆ ਤਾਂ। ਆ ਸਾਬਣ ਦੀ ਟਿੱਕੀ ਪਿਛਲੀ ਵਾਰ ਗਈ ਸੀ ਇੱਕ, ਇਸ ਵਾਰ ਗਈਆਂ ਨੇ ਅੱਠ।
ਇਹ ਤਾਂ ਨਵੀਂ ਬਹੂ ਘਰ ਪੱਟੂਗੀ। ਮੈਂ ਬਥੇਰਾ ਕਿਹਾ ਸੀ ਮੇਰੇ ਸਾਲਿਆਂ ਨੂੰ ਬਈ ਬਹੁਤੀ ਪੜ੍ਹੀ ਲਿਖੀ ਘਰ ਨਾ ਲਿਆਓ।
ਸਰਦਾਰ ਸਾਹਿਬ ਜੀ, ਜੇ ਘੋੜੀ ਕਾਬੂ ਕਰਕੇ ਰੱਖਣੀ ਹੋਵੇ ਤਾਂ ਵਛੇਰੇ ਨੂੰ ਪਰਾਂ ਕਰ ਦਿਓ। ਸਾਡਾ ਸ਼ੌਂਕੀ ਕਰਦਾ ਇਹ ਕੰਮ ਬਾਹਰ ਭੇਜਣ ਦਾ, ਆਪੇ ਬਾਹਰ ਭੇਜ ਦੂੰ। ਬਾਹਰ ਤਾਂ ਪੈਸੇ ਵੀ ਵੱਧ ਬਣਦੇ ਨੇ, ਨਾਲੇ ਘੋੜੀ ਵਛੇਰੇ ਤੋਂ ਦੂਰ ਰਹੂਗੀ।
ਅੱਛਾ।
ਵੇਖ ਤਾਂ ਸਹੀ।
ਉਹ ਕਿੱਥੇ ਮਰ ਗਿਆ?
ਉਹ ਆ ਕੀ ਕੀਤਾ? ਖੜ ਜਾ, ਮੈਂ ਲੱਭ ਕੇ ਦਿੰਨਾ ਤੈਨੂੰ ਇਹ ਚੋਂ।
ਆ ਜਾ ਹੁਣ।
ਲੱਭ।
ਦੇ ਤੇ ਸਾਰਿਆਂ ਨੂੰ।
ਲੈ ਵੀ ਮੱਲਾ, ਬਣਾ ਪੈਗ।
ਆ ਮੇਰਾ ਵੀ ਚੱਕ ਲੈ।
ਲੈ ਚਾਚਾ, ਢੇੜ ਦੇ।
ਉਹ ਬਸ ਬਸ।
ਸਾਲੇ ਲੁੱਟਣ ਨੂੰ ਫਿਰਦੇ ਤੇ। ਪਹਿਲਾਂ ਕਿਲੋ 'ਚ ਚਾਰ ਸੇਬ ਚੜਾਏ, ਆ ਦੇਖ ਲੈ ਪੂਰੇ ਸੋਲਾਂ ਚੜੇ ਆ। ਹੁਣ ਕੇ ਆ ਵੀ ਜਾਓ ਸਾਰੇ ਟੱਬਰ ਨੂੰ।
ਹੋਰ ਕੀ, ਆ ਦੇਖ ਚਿੱਟਾ ਕੱਪੜਾ।
ਬਾਪੂ, ਕੀ ਲੋੜ ਸੀ ਆਸੇ ਲਿਆਉਣ ਦੀ? ਅਜੇ ਪਿਛਲੇ ਮਹੀਨੇ ਸਾਰੇ ਟੱਬਰ ਨੇ ਖਾਧੇ ਆ, ਪੰਜ ਕਿਲੋ ਖਲ ਆ ਜਾਂਦੀ।
ਤੂੰ ਤਾਂ ਜਵਾਕਾਂ ਦੀ ਜੀਭ ਤੋਂ ਬੂਰਕੀ ਚੱਕ ਲੈ। ਚੱਲ ਕੋਈ ਨਹੀਂ, ਐਸ਼ ਕਰਨ ਦੇ।
ਲੈ ਪੁੱਤ, ਸੇਬ ਲੈ ਲੈ।
ਆ ਕੀ?
ਸੇਬ ਹੈ ਪੁੱਤ।
ਆ ਕੀ ਆ?
ਐਪਲ ਹੈ।
ਐਡੀਆਂ ਐਡੀਆਂ ਨਾ ਮੇਰੇ ਡੈਡੀ ਦੇ ਘਰੇ ਸਟ੍ਰਾਬੇਰੀਆਂ ਮਿਲਦੀਆਂ ਨੇ, ਆ ਜਿਹਨੂੰ ਐਪਲ ਕਹੀ ਜਾਂਦੇ ਹੋ।
ਹਾਂ।
ਖਾਣ ਨੂੰ ਹੀ ਆ ਫਿਰ।
ਨਾ ਇਹਨੂੰ ਮੈਂ ਸਿਰ 'ਚ ਮਾਰਾਂ? ਇਹਦੇ ਨਾਲ ਤਾਂ ਬੇਰ ਵੀ ਵੱਡੇ ਹੁੰਦੇ ਆ। ਕਿੱਥੇ ਮੈਂ ਭੁੱਖੇ ਨੰਗਿਆਂ ਦੇ ਫਸ ਗਈ।
ਨਹੀਂ,
ਸਾਰਾ ਖਾ ਗਏ।
ਖੰਗ ਖੰਗ ਕੱਢ ਆਲੇ ਬਾਹਰ ਆ ਗਏ, ਕੱਢ ਬਾਹਰ।
ਉਹ ਸਮਾਰ ਕੇ ਮੱਥਾ ਟੇਕ, ਦੋਨੇ ਪਾਸੇ ਪੈਰੀਂ ਹੱਥ ਲਾ ਕੇ। ਇਹ ਬਾਬਾ ਸਾਡਾ, ਇਹਦੇ ਕਰਕੇ ਬਣਿਆ ਢਾਈ ਸੌ ਕਿੱਲਾ। ਨਹੀਂ ਆਪਣੇ ਵਾਲਿਆਂ ਸਾਲਿਆਂ ਤੋਂ ਤਾਂ ਡੰਗਰ ਬੰਨਣ ਵਾਲਾ ਕਿੱਲਾ ਨਹੀਂ ਸੀ ਲੈ ਹੋਣਾ। ਦੇਖਦੇ ਜਾਓ ਤੁਸੀਂ, ਤੁਹਾਡਾ ਬਣਦਾ ਕੀ ਆ ਮੇਰੇ ਮਗਰੋਂ। ਮਰੋਗੇ ਭੁੱਖੇ।
ਤੇਰੇ ਵਰਗਾ ਵੀ ਕੋਈ ਭਗਤ ਨਹੀਂ ਸਰਦਾਰਾ।
ਲੈ ਬਾਪੂ, ਰੋਟੀ ਖਾ ਲੈ।
ਉਹ ਮੈਂ ਨਹੀਂ ਹੈਗਾ ਯਾਰ ਤੇਰਾ ਬਾਪੂ।
ਉਹ ਚੱਲ ਮੰਨ ਲਿਆ, ਨਹੀਂ ਤੂੰ ਸਾਡਾ ਬਾਪੂ, ਪਰ ਰੋਟੀ ਨਾਲ ਕਾਹਦੀ ਦੁਸ਼ਮਣੀ? ਖਾ ਲੈ, ਖਾ ਲੈ, ਖਾ ਲੈ ਬਾਪੂ ਬਣ ਕੇ।
ਬੱਤੀ ਜੀ ਨੇ ਕਰਦੇ ਸਾਲੇ ਹਲ ਹਲ ਕਰਦੇ ਫਿਰਦੇ ਨੇ। ਮੈਂ ਸੋਚਦਾ ਵੀ ਭਗਤੂ ਨੂੰ ਬਾਹਰ ਘੱਲ ਦਈਏ। ਕੀ ਕਹਿੰਦੀ ਦਲੀਪ ਕੁਰੇ?
ਹਾਂਜੀ ਬਾਪੂ ਜੀ, ਇਹ ਤਾਂ ਬਹੁਤ ਵਧੀਆ। ਆਸਟ੍ਰੇਲੀਆ ਮੇਰੀ ਸਹੇਲੀ ਰਹਿੰਦੀ ਆ ਤੇ ਕੈਨੇਡਾ ਤਾਂ ਮੇਰੀ ਸਕੀ ਮਾਸੀ ਦੀ ਕੁੜੀ ਆ। ਨਾਲੇ ਉੱਥੋਂ ਦਾ ਡਾਲਰ ਵੀ ਬਹੁਤ ਵਧੀਆ। ਅਸੀਂ ਕੈਨੇਡਾ ਹੀ ਚਲੇ ਜਾਂਦੇ ਆ ਦੋਨੇ ਜੀ।
ਐਨੇ ਜੀਵ ਨੇ ਵੀ ਦੋ ਜਣਿਆਂ ਨੂੰ ਇਕੱਠੇ ਕਰਦੇ ਆ, ਕੱਲਾ ਜਾਊਗਾ ਭਗਤੂ, ਉਹ ਵੀ ਅਮਰੀਕੇ ਕੈਨੇਡਾ ਨਹੀਂ, ਦੋਹਾ ਕਤਰ ਭੇਜੂਗਾ ਉਹਨੂੰ। ਹਾਂ।
ਭਾਬੀ।
ਹੈਲੋ।
ਉਹ ਖੜ ਜਾ।
ਹਾਂ ਮੰਮਾ।
ਕਿਉਂ ਗੁੱਸੇ ਹੋਈ ਜਾਂਦੀ?
ਮੈਂ ਬਹੁਤ ਦੁਖੀ ਆ ਇੱਥੇ। ਹਾਂ, ਇਸ ਤੋਂ ਚੰਗਾ ਤਾਂ ਤੁਸੀਂ ਮੈਨੂੰ ਕਿਸੇ ਨਹਿਰ 'ਚ ਧੱਕਾ ਦੇ ਦਿੰਦੇ। ਸਟ੍ਰਾਬੇਰੀ ਜਿੱਡੇ ਜਿੱਡੇ ਤਾਂ ਐਪਲ ਨੇ ਇਹਨਾਂ ਦੇ ਘਰੇ। ਤੁਹਾਨੂੰ ਨਹੀਂ ਪਤਾ ਮੰਮੀ, ਸਾਰਾ ਦਿਨ work work work, money minded dog. ਤੇ ਹੁਣ ਆ ਇੱਕ ਨਵਾਂ ਡਰਾਮਾ, ਕਹਿੰਦੇ ਇਹਨਾਂ ਨੂੰ ਦੋਹਾ ਕਤਰ ਭੇਜਣਾ ਹੈ, ਉਹ ਵੀ ਇਕੱਲੇ। ਬਸ ਤੁਸੀਂ ਨਾ ਡੈਡੀ ਜੀ ਨੂੰ ਪੰਚਾਇਤ ਲੈ ਕੇ ਕੱਲ੍ਹ ਨੂੰ ਭੇਜ ਦਿਓ ਬਸ। ਹਾਂ ਠੀਕ ਆ, ਓਕੇ। ਲੈ ਆ ਰਹੇ ਆ ਮੇਰੇ ਡੈਡੀ ਕੱਲ੍ਹ ਨੂੰ, ਦੇਖੀ ਜਾਇਓ।
ਗੱਲ ਤਾਂ ਸੁਣ ਲਾ।
ਸਾਡੀ ਕੁੜੀ ਤਾਂ ਸੋਲਾਂ ਪੜ੍ਹੀ ਆ ਮਾਸੜ ਜੀ।
ਸੋਲਾਂ? ਕੁੜੀ ਤਾਂ ਤੁਹਾਡੀ ਪੈਂਤੀ ਪੜ੍ਹੀ ਐ।
ਪਰ ਕੋਈ ਗੱਲ ਤਾਂ ਹੋਵੇ ਨਾ ਜੀ।
ਆ ਦੇਖੋ ਜੀ, ਆ ਦੋ ਟਿੱਕੀਆਂ ਪਈਆਂ ਸਾਬਣ ਦੀਆਂ, ਇੱਕੋ ਪਰੇ ਪਈ ਐ ਮੁਸ਼ਕ ਜਿਹੀ ਵਾਲੀ, ਉਰੇ ਆਪਣੀ ਦੇਸੀ। ਇਹਨਾਂ ਨੂੰ ਦੇਖ ਕੇ ਦੱਸੋ ਵੀ ਕਿਹੜਾ ਜਵਾਕ ਕਿਹੜੀ ਟਿੱਕੀ ਨਾਲ ਨਹਾਤਾ ਹੈ, ਦੱਸੋ।
ਬਾਪੂ ਜੀ, ਕੈਮੀਕਲ ਹੁੰਦੇ ਆ ਇਹਦੇ ਚ, ਸਕਿਨ ਲਈ ਪਤਾ ਕਿੰਨੇ ਹਾਰਮਫੁੱਲ ਹੁੰਦੇ ਆ। ਨਾਲੇ ਆਪਾਂ ਇਹਦੀ ਸਕਿਨ ਖਰਾਬ ਕਰਨੀ ਹੈ।
ਹਾਂ।
ਉਹ ਫਿਰ ਦਹੀਂ ਲੱਸੀ ਨਾਲ ਨਹਾਵੇ। ਨਾਲੇ ਆ ਜਿਹੜੀ ਤੂੰ ਅੰਗਰੇਜ਼ੀ ਚ ਬਕਵਾਸ ਕੀਤੀ ਹੈ ਨਾ, ਉਹ ਚ ਜਮਾ ਹੀ ਨਹੀਂ ਹੁੰਦੀ।
ਨਹੀਂ ਹੁੰਦੀ।
ਚੱਲ ਭੱਜ ਇੱਥੋਂ।
ਉਹ ਖੜ ਜਾ।
ਮੰਨਿਆ ਇਹਨਾਂ ਦਾ ਨਵਾਂ ਨਵਾਂ ਵਿਆਹ ਹੋਇਆ ਹੈ, ਪਰ ਆਹ ਮੁਸ਼ਕ ਵਾਲੀਆਂ ਸਾਬਣਾਂ ਨਾਲ ਤਾਂ ਨਹੀਂ ਮੋਹ ਮੁਹੱਬਤ ਵੱਧਦਾ। ਆਪਣੇ ਭਲੇ ਵੇਲੇ ਦੀ ਗੱਲ ਕਰਦਾ। ਸੱਤ ਸੱਤ ਅੱਠ ਅੱਠ ਜਵਾਕ ਹੁੰਦੇ ਸੀ, ਕੋਈ ਮੋਹ ਮੁਹੱਬਤ ਚ ਕਮੀ ਆਈ ਸੀ ਮਾੜੀ ਮੋਟੀ ਵੀ? ਆਖੇ ਅੱਖਣ ਜੇ ਤਾਂ ਹੁਣ ਬਹੁਤ ਹੋ ਗਏ, ਜਵਾਕ ਇੱਕ ਮਸਾਂ ਜੰਮ ਹੁੰਦਾ, ਆਹ ਤਾਂ ਹਾਲ ਹੈ। ਮੈਂ ਦੱਸੋ ਕੀ ਛਾਤੀ ਤੇ ਧਰ ਕੇ ਲੈ ਜਾਣੀ ਹੈ? ਅ, ਇੰਨੀ ਜ਼ਮੀਨ ਜਾਇਦਾਦ ਮਿਹਨਤਾਂ ਕਰਕੇ ਇਕੱਠੀ ਹੋਈ ਐ, ਐ ਤਾਂ ਨਹੀਂ ਪੱਟ ਹੁੰਦੀ ਮੇਥੋਂ।
ਓ ਹੈਲੋ, ਗੱਲ ਸੁਣੀ, ਸੋਚ ਲਾ, ਰਾਜ ਕਰੇਂਗੀ।
ਅੱਜ ਇਹੋ ਜਿਹੇ ਫੁੱਲ ਆਪਦੇ ਭਾਬੀ ਨੂੰ ਪਾ ਰਹੇ ਹੋ, ਇਹੋ ਜਿਹੇ ਮੈਨੂੰ ਪਾਉਂਗੇ? ਰਹਿਣ ਦੇ ਤੂੰ ਆਪਦੇ ਦਾਦੇ ਦੇ ਪਿੱਛੇ ਲੱਗ ਕੇ।
ਮੁੰਡਾ ਤਾਂ ਮੇਰਾ ਮੈਂ ਭੇਜਣਾ ਹੈ ਬਾਹਰ। ਆਪਦੀ ਕੁੜੀ ਬਾਰੇ ਤੁਸੀਂ ਸੋਚ ਲਓ, ਇੱਥੇ ਛੱਡਣੀ ਹੈ ਜਾਂ ਮੋੜ ਕੇ ਲੈ ਜਾਣੀ ਹੈ?
ਹਾਂ ਬਈ, ਦੱਸੋ।
ਉਹ ਖੜ ਜਾ, ਗੱਲ ਤਾਂ ਸੁਣ ਲੈ।
ਆ ਲੈ, ਸੰਦੂਕ 'ਚ ਸਾਂਭ ਕੇ ਰੱਖ ਦੇ, ਜਿੰਦਾ ਲਾ ਦੀ। ਪੰਜਾਹ।
ਮੈਂ ਕਹਿੰਦੀ ਸੀ, ਐਤਕੀ ਮੇਲੇ ਦੇ ਨਿਆਣਿਆਂ ਨੂੰ ਨਵੇਂ ਕੱਪੜੇ ਸਵਾ ਦਈਏ।
ਦਲੀਪੋ, ਦਿਮਾਗ ਤਾਂ ਠੀਕ ਹੈ ਤੇਰਾ? ਡੂਢ ਸਾਲ ਪਹਿਲਾਂ ਤਾਂ ਸਮਾ ਕੇ ਦਿੱਤੇ ਸੀ। ਇੱਕੋ ਹੀ ਵਿਆਹ ਤਾਂ ਦੇਖਿਆ ਭਗਤੇ ਦਾ, ਉਹ ਕੱਪੜੇ ਪਾ ਕੇ ਫਟ ਗਏ ਛੇਤੀ।
ਨਹੀਂ ਰੀਸਾਂ ਸਰਦਾਰਾ ਤੇਰੀਆਂ।
ਚਵੀ ਬੜਾ।
ਛੱਡਦੀ ਨਹੀਂ ਮੈਂ ਤੁਹਾਡੇ ਬੁੜੇ ਨੂੰ। ਇਹਦੀ ਸੰਗੀ ਤਾਂ ਹੁਣ ਮੈਂ ਮਰੋੜੂ, ਦੇਖੀ ਜਾਇਓ।
ਉਹ ਤੂੰ ਰੋ ਨਾ, ਮੈਂ ਗਿਆ ਤੇ ਆਇਆ।
ਠੀਕ ਆ।
ਬਾਪੂ, ਤੁਸੀਂ ਮੈਨੂੰ ਵਾਸਤੇ ਭੇਜ ਦਿਆ ਕਰੋ, ਮੈਂ ਵਾਧੂ।
ਐ ਨਹੀਂ।
ਇਹ ਕਿਵੇਂ ਭੂਸਰੀ ਖੜੀ ਐ ਹਰ ਵੇਲੇ ਕੋਲ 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 ਕੋਲ। ਮੁੰਡਾ ਤੋਰਨਾ ਕਿ ਨਹੀਂ ਤੋਰਨਾ? ਚਲੋ ਆਓ ਤੁਰੋ।
ਚੰਗਾ ਮਾਤਾ।
ਹਾਂ ਹਾਂ, ਚਲੋ ਚਲੋ ਚਲੋ, ਆਓ।
ਉਹ ਤੁਸੀਂ ਕਿਉਂ ਤੁਰ ਪਈਆਂ ਮਗਰ? ਜਦੋਂ ਦੇਖੋ ਭੇਡਾਂ ਬੱਕਰੀਆਂ ਵਾਂਗੂ ਮੈਂ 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 ਮਗਰ ਬੈਠੋ ਇੱਥੇ।
ਉਹ ਲੈ ਬਹਿ ਗਏ ਬਾਪੂ।
ਬਹਿ ਗਏ ਜੀ।
ਓਏ ਪੁੱਤ, ਤੂੰ ਕਿਉਂ ਬਹਿ ਗਿਆ? ਉੱਠ ਖੜਾ ਹੋ।
ਹਾਂ।
ਅੰਦਰੋਂ ਜਾ ਕੇ ਨਾ ਉਹ ਮੁਸ਼ਕ ਵਾਲੀਆਂ ਸਾਬਣਾਂ ਚੱਕ ਲੈ। ਚੱਲ।
ਅੱਛਾ ਬਾਪੂ, ਆਇਆ ਮੈਂ।
ਨਾਲੇ ਲਾਲੇ ਨੂੰ ਮਿਲ ਕੇ ਤਾਂ ਆਉਣਾ ਹੀ ਐ, ਨਾਲੇ ਮੁਸ਼ਕ ਵਾਲੀਆਂ ਸਾਬਣਾਂ ਮੋੜ ਆਵਾਂਗੇ, ਚਾਰ ਪੈਸੇ ਤਾਂ ਬਚਣਗੇ। ਓਏ ਤੂੰ ਹੁਣ ਰਾਣਾ ਦੇ ਗੋਡੇ ਮੋਢੇ ਲੱਗ ਕੇ ਖੜਾ ਰਹੇਗਾ ਜਾਂ ਤੇਰਾ ਪਿਓ ਚੜੂ? ਚੱਲ ਤੁਰ।